ਆਮ ਆਦਮੀ ਪਾਰਟੀ ਵੱਲੋਂ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਫਗਵਾੜਾ ਦੇ ਵਾਰਡ ਨੰਬਰ 45 ਤੋਂ ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਸੰਤੋਸ਼ ਕੁਮਾਰ ਗੋਗੀ ਦੀ ਭਰਜਾਈ ਅਨੀਤਾ ਰਾਣੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਟਿਕਟ ਮਿਲਣ ਤੋਂ ਬਾਅਦ ਜਿੱਥੇ ਸੰਤੋਸ਼ ਕੁਮਾਰ ਗੋਗੀ ਅਤੇ ਉਸ ਦੀ ਭਰਜਾਈ ਅਨੀਤਾ ਰਾਣੀ ਵੱਲੋਂ ਆਪਣਾ ਮੁੱਖ ਚੋਣ ਦਫ਼ਤਰ ਖੋਲ੍ਹਿਆ ਗਿਆ, ਉੱਥੇ ਹੀ ਇਸ ਦਾ ਉਦਘਾਟਨ ਮਹੱਲੇ ਦੇ ਬਜ਼ੁਰਗਾਂ ਵੱਲੋਂ ਅਰਦਾਸ ਕਰਨ ਉਪਰੰਤ ਰੀਬਨ ਕੱਟ ਕੇ ਕੀਤਾ ਗਿਆ। ਇਸ ਦੌਰਾਨ ਮਹੱਲਾ ਵਾਸੀਆਂ ਨੇ ਸੰਤੋਸ਼ ਕੁਮਾਰ ਗੋਗੀ ਅਤੇ ਅਨੀਤਾ ਰਾਣੀ ਨੂੰ ਇਨ੍ਹਾਂ ਚੋਣਾਂ ਵਿੱਚ ਵੱਡੇ ਮਾਰਜਨ ਨਾਲ ਜਿਤਾਉਣ ਦਾ ਵੀ ਆਸ਼ਵਾਸਨ ਦਿੱਤਾ। ਇਸ ਮੌਕੇ ਸੰਤੋਸ਼ ਕੁਮਾਰ ਗੋਗੀ ਨੇ ਉਨ੍ਹਾਂ ਦੀ ਭਰਜਾਈ ਅਨੀਤਾ ਰਾਣੀ ਨੂੰ ਟਿਕਟ ਦੇਣ ਲਈ ਪਾਰਟੀ ਹਾਈਕਮਾਂਡ ਦਾ ਧੰਨਵਾਦ ਕੀਤਾ। ਉਨ੍ਹਾਂ ਪਾਰਟੀ ਹਾਈਕਮਾਂਡ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਇਹ ਸੀਟ ਜਿੱਤ ਕੇ ਪਾਰਟੀ ਹਾਈਕਮਾਂਡ ਦੀ ਝੋਲੀ ਵਿੱਚ ਪਾਉਣਗੇ। ਉਨ੍ਹਾਂ ਨਾਲ ਹੀ ਵਾਰਡ ਵਾਸੀਆਂ ਨੂੰ ਯਕੀਨ ਦਿਵਾਇਆ ਕਿ ਵਾਰਡ ਦੇ ਸਰਬਪੱਖੀ ਵਿਕਾਸ ਲਈ ਉਹ ਹਮੇਸ਼ਾ ਤਤਪਰ ਸੀ ਅਤੇ ਤਤਪਰ ਹੀ ਰਹਿਣਗੇ। ਉਨ੍ਹਾਂ ਵਾਰਡ ਵਾਸੀਆਂ ਨੂੰ ਇਨ੍ਹਾਂ ਚੋਣਾਂ ਵਿੱਚ ਅਨੀਤਾ ਰਾਣੀ ਦੇ ਹੱਕ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚਐਸ ਰਾਣਾ ਦੀ ਰਿਪੋਰਟ।
ਵਾਰਡ ਨੰਬਰ 45 ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਲੈ ਕੇ ਆਮ ਆਦਮੀ ਪਾਰਟੀ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿਹਦੇ ਵਿੱਚ ਸਾਡੇ ਕੈਂਡੀਡੇਟ ਸ਼੍ਰੀਮਤੀ ਅਨੀਤਾ ਰਾਣੀ ਜੀ ਆ ਔਰ ਨਗਰ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ। ਔਰ ਇਸ ਵਾਰਡ ਦੇ ਅੰਦਰ ਪਿਛਲੇ ਤਕਰੀਬਨ 19 ਸਾਲ ਤੋਂ ਸਾਡੇ ਜਿਹੜੇ ਐਮਸੀ ਸਾਹਿਬ ਹੈਗੇ ਆ, ਉਹ ਮੌਜੂਦ ਨੇ, ਪਰ ਦੁੱਖ ਦੀ ਗੱਲ ਇਹ ਆ ਕਿ ਉਹ ਸਾਡੇ ਜਿਹੜੇ ਨਗਰ ਦੇ ਆ ਕੰਮ ਨਹੀਂ ਕਰਵਾ ਸਕੇ। ਅੱਜ ਇੱਕ ਲਾਈਟ ਵੀ ਲਵਾਉਣੀ ਹੋਵੇ ਜਾਂ ਕੋਈ ਸੀਵਰੇਜ ਦਾ ਪਾਈਪ ਪਾਉਣਾ ਹੋਵੇ ਜਾਂ ਕੋਈ ਵਾਟਰ ਸਪਲਾਈ ਦਾ ਪਾਈਪ ਪਾਉਣਾ ਹੋਵੇ, ਇਹਨਾਂ ਕੋਲੋਂ ਨਹੀਂ ਪਿਆ। ਜਦੋਂ ਦੀ ਸਾਡੀ ਸਰਕਾਰ ਆਈ ਆ, ਅਸੀਂ ਉਹਨਾਂ ਗਲੀਆਂ ਦੇ ਵਿੱਚ ਵਾਟਰ ਸਪਲਾਈ ਦੇ ਪਾਈਪ ਪਾ ਦਿੱਤੇ, ਜਿਨ੍ਹਾਂ ਦੇ ਵਿੱਚ ਪਾਣੀ ਨਹੀਂ ਸੀ, ਜਿਨ੍ਹਾਂ ਦੇ ਵਿੱਚ ਪਾਈਪ ਨਹੀਂ ਸੀ, ਔਰ ਉਹ ਸੜਕਾਂ ਬਣਾਈਆਂ ਔਰ ਉਹ ਕੂੜੇ ਦੇ ਡੰਪ ਜਿਹੜੇ ਪਿਛਲੇ 19 ਸਾਲਾਂ ਤੋਂ ਮੌਜੂਦ ਸੀਗੇ, ਉਹ ਅਸੀਂ ਅੱਜ ਆਪਣੇ ਹੱਥਾਂ ਨਾਲ ਔਰ ਸਰਕਾਰੀ ਮਸ਼ੀਨਰੀ ਲੈ ਕੇ ਉਹਨਾਂ ਨੂੰ ਚੁਕਵਾਇਆ ਔਰ ਖਤਮ ਕੀਤਾ। ਕਿਉਂਕਿ ਸਾਰੇ ਜਣੇ ਇਹ ਤਾਂ ਕਹਿ ਦਿੰਦੇ ਆ ਕਿ ਮੇਰਾ ਵਾਰਡ ਮੇਰਾ ਪਰਿਵਾਰ, ਪਰ ਉਸ ਪਰਿਵਾਰ ਦੀ ਬਾਤ ਪੁੱਛਣ ਲਈ ਕੋਈ ਨਹੀਂ ਆ। ਅੱਜ ਉਸ ਪਰਿਵਾਰ ਦੀ ਬਾਤ ਪੁੱਛਣ ਲਈ ਉਹਨਾਂ ਦੇ ਬੱਚੇ, ਉਹਨਾਂ ਦੇ ਲੋਕ ਅੱਜ ਮੌਜੂਦ ਨੇ ਔਰ ਇਸ ਵਾਰਡ ਨੂੰ ਅਸੀਂ ਬਹੁਤ ਵਧੀਆ ਬਣਾਵਾਂਗੇ ਔਰ 50 ਵਾਰਡਾਂ ਦੇ ਅੰਦਰ ਬਹੁਤ ਵੱਡੀ ਜਿੱਤ ਪ੍ਰਾਪਤ ਕਰਕੇ ਅਸੀਂ ਇੱਕ ਇਤਿਹਾਸ ਰਚਾਂਗੇ ਔਰ 45 ਨੰਬਰ ਵਾਰਡ ਦੇ ਵਿੱਚ ਅਜਿਹਾ ਸਿਸਟਮ ਬਣੇਗਾ ਜਿਹਦੇ ਵਿੱਚ ਗਰੀਨਰੀ ਹੋਵੇਗੀ, ਜਿਹਦੇ ਵਿੱਚ ਅਸੀਂ ਸਪੋਰਟਸ ਅਕੈਡਮੀ ਬਣਾਵਾਂਗੇ, ਜਿਹਦੇ ਵਿੱਚ ਨਸ਼ਾ ਰਹਿਤ ਸਮਾਜ ਬਣਾਵਾਂਗੇ, ਜਿਹਦੇ ਵਿੱਚ ਮਾਤਾਵਾਂ ਬਜ਼ੁਰਗਾਂ ਨੂੰ ਪੂਰੀਆਂ ਸਹੂਲਤਾਂ ਮਿਲਣਗੀਆਂ, ਉਹਨਾਂ ਦੇ ਦੁੱਖਾਂ ਦੇ ਵਿੱਚ ਖੜਿਆ ਜਾਵੇਗਾ। ਔਰ ਮੈਂ ਵਿਸ਼ਵਾਸ ਦਿਵਾਉਂਦਾ ਵਾਂ ਕਿ ਇਸ ਵਾਰਡ ਦੇ ਅੰਦਰ ਕਿਸੇ ਨੂੰ ਮੈਂ ਖੱਜਲ ਨਹੀਂ ਹੋਣ ਦੇਵਾਂਗਾ, ਚਾਹੇ ਉਹ ਬਜ਼ੁਰਗ ਹੋਣ, ਚਾਹੇ ਮਾਤਾਵਾਂ, ਭੈਣਾਂ, ਬੱਚੇ ਹੋਣ, ਉਹਨਾਂ ਦੇ ਨਾਲ ਖੜਿਆ ਜਾਵੇਗਾ ਔਰ ਸਪੋਰਟਸ ਨੂੰ ਪਹਿਲ ਦਿੱਤੀ ਜਾਵੇਗੀ ਔਰ ਨਸ਼ਾ ਰਹਿਤ ਸਮਾਜ ਬਣਾ ਕੇ ਔਰ ਇਸ ਵਾਰਡ ਦੇ ਅੰਦਰ ਜਿੰਨਾ ਵੀ ਵਧੀਆ ਸਰਕਾਰੀ ਸਿਸਟਮ ਹੋ ਸਕੇ ਲਿਆਵਾਂਗੇ। ਔਰ ਸਭ ਨੂੰ ਬੇਨਤੀ ਕਰਦਾ ਕਿ ਆਓ ਰਲ ਮਿਲ ਕੇ ਸਾਡਾ ਸਾਥ ਦਿਓ, ਇਕੱਠੇ ਹੋ ਜਾਓ। ਹੁਣ ਇਕੱਠੇ ਹੋਣ ਦਾ ਮੌਕਾ ਵਾ, ਕਿਉਂਕਿ ਏਕੇ ਵਿੱਚ ਜਿੱਤ ਹੁੰਦੀ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਸੀ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ। ਅਸੀਂ ਪੜ੍ਹ ਲਿਖ ਵੀ ਗਏ ਆ, ਅਸੀਂ ਜੁੜਦੇ ਵੀ ਜਾ ਰਹੇ ਹਾਂ, ਸੰਘਰਸ਼ ਵੀ ਕਰਦੇ ਹਾਂ, ਤਾਂ ਉਸ ਸੰਘਰਸ਼ ਦੇ ਨਾਲ ਅੱਜ ਅਸੀਂ ਇਸ ਵਾਰਡ ਦੇ ਵਿੱਚ ਜਿੱਤ ਪ੍ਰਾਪਤ ਕਰਨ ਦਾ ਜਿਹੜਾ ਨੀਂਹ ਪੱਥਰ ਰੱਖ ਦਿੱਤਾ ਵਾ। ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ ਵਾ ਔਰ ਬਹੁਤ ਵੱਡੀ ਜਿੱਤ ਪ੍ਰਾਪਤ ਕਰਕੇ ਇਹ ਸੀਟ ਜਿਹੜੀ ਆ ਪਾਰਟੀ ਦੀ ਝੋਲੀ ਪਾਵਾਂਗੇ।